ਸਸਰੀਕਾਲ ਅੰਕਲ ਜੀ ਸਤਿ ਸ੍ਰੀ ਅਕਾਲ ਬੇਟਾ ਮੈਂ ਨਾ ਇੱਥੇ ਤਰੀਕ ਤੇ ਆਉਣਾ ਉਹਨਾਂ ਤੇ ਮੈਨੂੰ ਰਹਿਣਾ ਪੈ ਜਾਂਦਾ ਚੰਡੀਗੜ੍ਹ ਤੇ ਮੈਂ ਸਾਨੂੰ ਸੈਰ ਕਰਦਿਆਂ ਨੂੰ ਵੇਣਾ ਹੱਥ ਨੇ ਪੰਜਾਬ ਦੇ ਲੱਗਦੇ ਆ ਹੈ ਹਾਂਜੀ ਹਾਂਜੀ ਪੰਜਾਬ ਦੇ ਤੇਰਾ ਇਸ ਕਿਥੇ ਚੰਡੀਗੜ੍ਹ ਚੀਂ ਰਹਿਸ ਚੰਡੀਗੜ੍ਹ ਆ ਜੀ ਕਿਵੇਂ ਕਰਾਇ ਤੇ ਨਹੀਂ ਨਹੀਂ ਆਪਣੀਆਂ ਕੋਠੀਆਂ ਆ ਆਹਦੀ ਕੋਠੀ ਐ ਸਾਹ ਆਹਦੀ ਕੋਠੀ ਇੱਥੇ ਵੀ ਕੋਠੀ ਆ ਆਪਣੀ ਲੁਧਿਆਣੇ ਵੀ ਕੋਠੀ ਆ ਬਠਿੰਡੇ ਵੀ ਐ ਫਿਰ ਤਾਂ ਚੰਗੀ ਮਾਰ ਮਾਰੀ ਬੈਠੇ ਕੰਮ ਕੀ ਕਰਦੇ ਸੀ ਮੈਂ ਡੀਐਮ ਰਿਟਾਇਰ ਹੋਇਆ ਵਾਂ ਉਹ ਉਹ ਤਾਂ ਬਹੁਤ ਤਗੜੀ ਪੋਸਟ ਹੁੰਦੀ ਆ ਹਾਂਜੀ ਹਾਂਜੀ ਇਹ ਤਾਂ ਨਜ਼ਾਰੇ ਲਏ ਹੋਗੇ ਜ਼ਿੰਦਗੀ ਦੇ ਹਾਂਜੀ ਬਹੁਤ ਨਜ਼ਾਰੇ ਲਏ ਆ ਆ ਬਹੁਤ ਹੁੰਦੀ ਆ ਹਾਂਜੀ ਹਾਂਜੀ ਸ ਮੁਫਤ ਦੀ ਸ਼ਰਾਬ ਪੀਤੀ ਆ ਹਾਂਜੀ ਮੁਫਤ ਦੀ ਖੇਮ ਖਾਧੀ ਆ ਹਾਂਜੀ ਆ ਵੋਟਾਂ ਵੇਲੇ ਵਾਧੂ ਗਿਫਟ ਵਾਧੂ ਫੰਡ ਹਾਂ ਵੋਟਾਂ ਵੇਲੇ ਬਹੁਤ ਆਈ ਜਾਂਦਾ ਸਸਤਰਾਂ ਕੋਲੇ ਤੇ ਸੋਡੇ ਕੋਲੇ ਨਜ਼ਾਰੇ ਲਏ ਆ ਪੈਨਸ਼ਨ ਵਾਧੂ ਆ ਵੋਟਾਂ ਵੇਲੇ ਸੋਡੇ ਕੋਲੇ ਫੰਡ ਬਹੁਤ ਆਉਂਦਾ ਜੀ ਹਾਂ ਫੰਡ ਜਿਹੜਾ ਇਤਿਹਾਸ ਤੋਂ ਨੇ ਪ੍ਰਚਾਰ ਕਰਨਾ ਹਾਂਜੀ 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 ਇਹ ਤਾਂ ਨਜ਼ਾਰੇ ਲਏ ਆ ਹਾਂਜੀ ਜ਼ਿੰਦਗੀ ਦੇ ਨਜ਼ਾਰੇ ਲੁੱਟਿਆ ਜੀ ਤੇ ਬੱਚੇ ਕੀ ਕੰਮ ਕਰਦੇ ਆ ਜੀ ਬੱਚੇ ਆਪਾਂ ਬਾਹਰ ਭੇਜਦੇ ਆ ਕਨੇਡਾ ਸੈਟਲ ਕਰਦੇ ਕਿਵੇਂ ਕਿਉਂਕਿ ਪੰਜਾਬ ਦੇ ਪੱਲੇ ਤੱਕ ਕੱਖ ਰਿਆ ਨਹੀਂ ਹਣ ਓਹ ਹੋ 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 ਅੰਕਲ ਜੀ ਮਾੜੀ ਮੋਟੀ ਤੁਹਾਨੂੰ ਸ਼ਰਮ ਵੀ ਚਾਹੀਦੀ ਐ ਕੀ ਗੱਲ ਬਟ ਪੰਜਾਬ ਦੇ ਪੱਲੇ ਕੱਖ ਛੱਡਿਆ ਕਿਹਨੇ ਨਹੀਂ ਕੋਈ ਪਾਕਿਸਤਾਨ ਤੋਂ ਤਾਂ ਨਹੀਂ ਗਿਆ ਛੋਡੇ ਵਰਗੇ ਲੀਡਰਾਂ ਨੇ ਤੇ ਛੋਡੇ ਵਰਗੇ ਅਫਸਰਾਂ ਨੇ ਨਹੀਂ ਛੱਡਿਆ ਤੁਹਾਨੂੰ ਇਹ ਕਹਿੰਦਿਆਂ ਸ਼ਰਮ ਹੋਣੀ ਚਾਹੀਦੀ ਐ ਪੰਜਾਬ ਦੇ ਪੱਲੇ ਕੱਖ ਰਿਆ ਨਹੀਂ ਪੰਜਾਬ ਦੇ ਪੱਲੇ ਕੱਖ ਛੋਡੇ ਵਰਗੇ ਲੋਕਾਂ ਨੇ ਨਹੀਂ ਛੱਡਿਆ ਜਦੋਂ ਬੰਦੇ ਦੀ ਇੰਨੀ ਸੰਖਾ ਹੋਵੇ ਫਿਰ ਵੀ ਮੁਫਤ ਦੀ ਸ਼ਰਾਬ ਮੁਫਤ ਦਾ ਪੈਟਰੋਲ ਹੈ ਉੱਤੋਂ ਰਿਸ਼ਵਤ ਉੱਤੋਂ ਮੋਟੀਆਂ ਤਨਖਾਹਾਂ ਉੱਤੋਂ ਤੁਸੀਂ ਕਹਿੰਦੇ ਪੰਜਾਬ ਦੇ ਪੱਲੇ ਕੱਖ ਰਿਆ ਨਹੀਂ ਪੰਜਾਬ ਦੇ ਪੱਲੇ ਕੱਖ ਕਿਵੇਂ ਰਹਿੰਦਾ ਕੋਈ ਪਾਕਿਸਤਾਨ ਚ ਤਾਂ ਨਹੀਂ ਗਿਆ ਪੰਜਾਬ ਨੂੰ ਖਾਣ ਫਿਰ ਜਿਹੜੀਆਂ ਛੋਟੀਆਂ ਵੇੜੀਆਂ ਲਾਦਾਂ ਉਹਨਾਂ ਨੇ ਕੈਨੇਡਾ ਚ ਵੀ ਘਰ ਮਹਿੰਗੇ ਕਰਦੇ ਜਿਹੜਾ ਆਮ ਬੱਚਾ ਕੈਨੇਡਾ ਚ ਉਹਨਾਂ ਤੋਂ ਘਰ ਨਹੀਂ ਲਿਆ ਜਾਂਦਾ ਉੱਤੋਂ ਤੁਸੀਂ ਦੱਸਦੇ ਹੋ ਪੰਜਾਬ ਦੇ ਪੱਲੇ ਕੱਖ ਰਹਿ ਰਹੇ ਅੰਕਲ ਜੀ ਸ਼ਰਮ ਕਰੋ ਮੜੀਓ ਮਾਰੇ ਮोटे ਛੁਧਰੋ ਮਾਰੇ ਮोटे ਆਦੇ ਵਿਚਾਰ ਸੁਧਾਰੋ ਨਹੀਂ ਬੇਟਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਅੰਕਲ ਜੀ ਤੁਸੀਂ ਤਾਂ ਬੜੇ ਪੋਲੇ ਜਿਹੇ ਮੂੰਹ ਨਾਲ ਕਹਿੰਦਾ ਪੰਜਾਬ ਦੇ ਪੱਲੇ ਤਾਂ ਕੱਖ ਰਿਆ ਨਹੀਂ ਛੋੜੇ ਕਰਕੇ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਜਿਗਰ ਦੇ ਟੁੱਟੇ ਉਹਨਾਂ ਤੋਂ ਦੂਰ ਹੋਏ ਫਿਰਦੇ ਆ ਵਿਚਾਰੇ ਆ ਵੀ ਸਕਦੇ ਉਧਰ ਦਿਹਾੜੀਆਂ ਕਰਦੇ ਫਿਰਦੇ ਆ ਜੇ ਕਿਤੇ ਤੁਸੀਂ ਇਮਾਨਦਾਰ ਹੁੰਦੇ ਸਾਡੇ ਲੀਡਰ ਇਮਾਨਦਾਰ ਹੁੰਦੇ ਸਾਨੂੰ ਕੈਨੇਡਾ ਅਮਰੀਕਾ ਜਾਣ ਦੀ ਲੋੜ ਨਹੀਂ ਸੀ ਜਦੋਂ ਤੁਸੀਂ ਕਿਹਾ ਨਾ ਪੰਜਾਬ ਦੇ ਪੱਲੇ ਤਾਂ ਕੱਖ ਨਹੀਂ ਰਿਆ ਮੈਨੂੰ ਥੱਲੋਂ ਲੈ ਕੇ ਤਾਂ ਤੱਕ ਅੱਗ ਲੱਗ ਗਈ ਪੈਰਾਂ ਤੋਂ ਲੈ ਕੇ ਸਿਰ ਤੱਕ ਮਾੜੀ ਮੋਟੀ ਸ਼ਰਮ ਕਰੋ ਬੜੇ ਪੁੱਲੇ ਜੇ ਮੂੰਹ ਨਾ ਕਹਿਦਾ ਪੰਜਾਬ ਦੇ ਪੁੱਲੇ ਕੱਕ ਕਿਹਨੇ ਨਹੀਂ ਛੱਡਿਆ ਸੋਟਿਆ ਰਕੇ ਲੀਟਰਾਂ ਨਹੀਂ ਛੱਡਿਆ ਸੋਟਿਆ ਰਕੇ ਅਫਸਰਾਵੇਂ ਨਹੀਂ ਕੋਈ ਗੱਲ ਨਹੀਂ ਬੇਟਾ ਬਾਅਦ 'ਚ ਗੱਲ ਕਰਾਂਗੇ ਆਪਾਂ ਕੋਈ ਨਹੀਂ ਮੈਂ ਖੜਜੋ ਇੱਕ ਮਿੰਟ ਕੋਈ ਨਹੀਂ ਕੋਈ ਨਹੀਂ ਬਾਅਦ 'ਚ ਗੱਲ ਕਰਾਂਗੇ ਬੇਟਾ ਖੜਜੋ ਗੱਲ ਸੁਣ ਕੇ ਜਾਇਓ ਨਹੀਂ ਫਿਰ ਬਾਅਦ 'ਚ ਗੱਲ ਕਰਾਂਗੇ ਬੇਟਾ ਬਾਅਦ 'ਚ ਗੱਲ ਕਰਾਂ ਹੋ ਚੋਰਾ ਯਾਰ ਆਸ਼ਕਾਂ ਕੰਦੇ ਕਸਮਾਂ ਨਾਲ